ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਭਾਵੇਂ ਜੱਗ ਸਾਰਾ ਸਾਨੂੰ ਗੋਦ ਮੇਂ ਖਿਡਾਵੇ, ਸਾਰੀ ਸ੍ਰਿਸ਼ਟੀ ਦੇ ਖਾਣੇ ਵੀ ਖਵਾਵੇ, ਤੇਰੇ ਦਰ ਦਾ ਨਜ਼ਾਰਾ ਕੁਛ ਔਰ ਹੈ ਮੇਰੇ ਦਾਤਾ ਜੀ, ਤੇਰੇ ਜੀਵਾਂ ਦੀ ਨਿਰਾਲੀ ਇੱਥੇ ਗੌਰ ਹੈ ਮੇਰੇ ਦਾਤਾ ਜੀ। ਚਾਹੇ ਤਾਰਿਆਂ ਦੀ ਮਹਿਫਲ ਸਜਾ ਦੋ, ਚਾਹੇ ਚੰਦਾ ਵੀ ਮਸਤਕ ਲਗਾ ਦੋ, ਇਸ ਚੰਦਾ ਕੀ ਰੋਸ਼ਨੀ ਕਿਆ ਹੈ, ਇਸਕੋ ਵੀ ਮਿਲੀ ਸਜ਼ਾ ਹੈ। ਤੇਰੇ ਨੂਰੀ ਉਜਿਆਰੇ ਤਾਂ ਬਲੌਰ ਹੈ ਮੇਰੇ ਦਾਤਾ ਜੀ, ਤੇਰੇ ਜੀਵਾਂ ਦੀ ਨਿਰਾਲੀ ਇੱਥੇ ਗੌਰ ਹੈ ਮੇਰੇ ਦਾਤਾ ਜੀ। ਤੇਰੀ ਰੋਸ਼ਨੀ ਦਾ ਕੋਈ ਨਾ ਸ਼ੁਮਾਰ ਹੈ, ਚੰਦ ਸੂਰਜ ਵੀ ਖੱਜਲ ਖੁਆਰ ਹੈ। ਕਰੋੜ ਸੂਰਜਾਂ ਦਾ ਵਾਲ ਵਿੱਚ ਨੂਰ ਹੈ, ਹਜ਼ਾਰ ਮੱਟ ਤੋਂ ਵੀ ਘੁੱਟਦਾ ਸਰੂਰ ਹੈ। ਚੱਲੇ ਦਿਨ ਰਾਤੀ ਨਾਮ ਵਾਲਾ ਦੌਰ ਹੈ ਮੇਰੇ ਦਾਤਾ ਜੀ, ਤੇਰੇ ਜੀਵਾਂ ਦੀ ਨਿਰਾਲੀ ਇੱਥੇ ਗੌਰ ਹੈ ਮੇਰੇ ਦਾਤਾ ਜੀ। ਚਾਹੇ ਭਵਨਾਂ ਦਾ ਬਾਦਸ਼ਾਹ ਬਣਾ ਦੇ, ਚਾਹੇ ਪੁਰੀਆਂ 'ਚ ਮਹਿਲ ਪਵਾ ਦੇ, ਦਿਲਦਾਰ ਦਾ ਤਾਂ ਉਹੀ ਮੁਕਾਮ ਹੈ, ਜਿਹਦੇ ਵਿੱਚ ਬੈਠਾ ਆਪ ਜਿੰਦਾ ਰਾਮ ਹੈ। ਵਿੱਚ ਬੋਲਦਾ ਪਿਆਰਾ ਤੇਰਾ ਭੌਰ ਹੈ ਮੇਰੇ ਦਾਤਾ ਜੀ, ਤੇਰੇ ਜੀਵਾਂ ਦੀ ਨਿਰਾਲੀ ਇੱਥੇ ਗੌਰ ਹੈ ਮੇਰੇ ਦਾਤਾ ਜੀ। ਤੁਸੀਂ ਵਾਸੀ ਹੋ ਜੀ ਆਪ ਸੱਚਖੰਡ ਦੇ, ਨਾਮ ਆਦਿ ਤੇ ਜੁਗਾਦ ਵਾਲਾ ਵੰਡ ਦੇ। ਰੂਹਾਂ ਨਾਮ ਲੈ ਕੇ ਇੱਥੋਂ ਹਨ ਚੱਲੀਆਂ, ਜਾ ਕੇ ਸੱਚਖੰਡ ਆਪ ਨਾਲ ਮਿਲੀਆਂ। ਪਾਪੀ ਮਨ ਦੇ ਬਦਲ ਤੇ ਤੌਰ ਹੈ ਮੇਰੇ ਦਾਤਾ ਜੀ, ਤੇਰੇ ਜੀਵਾਂ ਦੀ ਨਿਰਾਲੀ ਇੱਥੇ ਗੌਰ ਹੈ ਮੇਰੇ ਦਾਤਾ ਜੀ। ਤੇਰੀ ਗਲੀ ਦਾ ਭਿਖਾਰੀ ਕੋਈ ਲੋੜ ਨਹੀਂ, ਦਿੱਤਾ ਸਭ ਕੁਝ ਦਾਤੇ ਛੱਡੀ ਥੋੜ ਨਹੀਂ। ਤੇਰੇ ਨਾਮ ਦਾ ਹੀ ਸਦਾ ਝੰਡਾ ਝੁੱਲੇ ਜੀ, ਤੇਰਾ ਪਿਆਰ ਨਾ ਯਾਦ ਤੇਰੀ ਭੁੱਲੇ ਜੀ। ਸ਼ਾਹ ਸਤਨਾਮ ਜੀ ਨਾ ਮੰਗਾਂ ਕੁਛ ਔਰ ਮੈਂ ਮੇਰੇ ਦਾਤਾ ਜੀ, ਤੇਰੇ ਜੀਵਾਂ ਦੀ ਨਿਰਾਲੀ ਇੱਥੇ ਗੌਰ ਹੈ ਮੇਰੇ ਦਾਤਾ ਜੀ।
ਭਾਵੇਂ ਜੱਗ ਸਾਰਾ ਸਾਨੂੰ ਗੋਦ ਮੇਂ ਖਿਡਾਵੇ, ਸਾਰੀ ਸ੍ਰਿਸ਼ਟੀ ਦੇ ਖਾਣੇ ਵੀ ਖਵਾਵੇ, ਤੇਰੇ ਦਰ ਦਾ ਨਜ਼ਾਰਾ ਕੁਛ ਔਰ ਹੈ ਮੇਰੇ ਦਾਤਾ ਜੀ, ਤੇਰੇ ਜੀਵਾਂ ਦੀ ਨਿਰਾਲੀ ਇੱਥੇ ਗੌਰ ਹੈ ਮੇਰੇ ਦਾਤਾ ਜੀ। ਹਾਂ ਮੇਰੇ ਦਾਤਾ ਜੀ, ਜੀ ਮੇਰੇ ਦਾਤਾ ਜੀ, ਹਾਂ ਮੇਰੇ ਦਾਤਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।